ਬਨੂੜ ਮਾਰਕੀਟ ਕਮੇਟੀ ਦੇ ਨਵੇਂ ਬਣੇ ਚੇਅਰਮੈਨ ਜਸਵੀਰ ਸਿੰਘ ਚੰਦੂਆ ਦੇ ਕੁਰਸੀ ਸੰਭਾਲਣ ਦੇ ਮੌਕੇ ਤੇ ਕਰਵਾਏ ਗਏ ਸਮਾਗਮ ਵਿੱਚ ਪਹੁੰਚੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ। ਨਵੇਂ ਬਣੇ ਚੇਅਰਮੈਨ ਨੇ ਕੀਤਾ ਬੁੱਕਾ ਦੇ ਕੇ ਉਹਨਾਂ ਦਾ ਸਵਾਗਤ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਪੰਜਾਬ ਇੰਡਸਟਰੀ ਡਿਵੈਲਪਮੈਂਟ ਕਾਰਪੋਰੇਸ਼ਨ ਦੇ ਸੀਨੀਅਰ ਵਾਈਸ ਚੇਅਰਮੈਨ ਪ੍ਰਵੀਨ ਛਾਬੜਾ ਅਤੇ ਵਿੱਕੀ ਘਨੌਰ ਨੇ ਕੀਤਾ ਮੰਡੀ ਬੋਰਡ ਦੇ ਚੇਅਰਮੈਨ ਦਾ ਨਿੱਘਾ ਸਵਾਗਤ। ਮੰਡੀ ਬੋਰਡ ਦੇ ਚੇਅਰਮੈਨ ਬਰਸਟ ਨੇ ਨਵੇਂ ਬਣੇ ਮਾਰਕੀਟ ਕਮੇਟੀ ਦੇ ਚੇਅਰਮੈਨ ਜਸਵੀਰ ਸਿੰਘ ਚੰਦੂਆ ਨੂੰ ਕੁਰਸੀ ਤੇ ਬਿਠਾ ਕੇ ਕਰਾਇਆ ਮੂੰਹ ਮਿੱਠਾ। ਹੋਰ ਸਾਥੀਆਂ ਨੇ ਵੀ ਦਿੱਤੀ ਚੰਦੂਆ ਨੂੰ ਮੁਬਾਰਕਬਾਦ। ਜਸਵੀਰ ਸਿੰਘ ਚੰਦੂਆ ਨੂੰ ਕੁਰਸੀ ਬਿਠਾਉਣ ਦੇ ਮੌਕੇ ਤੇ ਬੁੱਕਾ ਦੇ ਕੇ ਸਨਮਾਨਿਤ ਕਰਦੇ ਹੋਏ ਸਰਦਾਰ ਹਰਚੰਦ ਸਿੰਘ ਬਰਸਟ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ।
ਇਹ ਅੱਜ ਸਰਦਾਰ ਜਸਵੀਰ ਸਿੰਘ ਚੰਦੂਆ ਜੀ ਨੂੰ ਜ਼ਿੰਮੇਵਾਰੀ ਸੰਭਾਲੀ ਗਈ ਹੈ ਔਰ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਇੱਕ ਪਾਰਟੀ ਦੇ ਵਲੰਟੀਅਰ ਨੂੰ, ਪਾਰਟੀ ਦੇ ਵਰਕਰ ਨੂੰ, ਜਿਹਨੇ ਪਾਰਟੀ ਵਾਸਤੇ ਲੰਮੇ ਸਮੇਂ ਤੋਂ ਬਹੁਤ ਸੇਵਾ ਕੀਤੀ ਹੈ, ਮਾਣ ਸਤਿਕਾਰ ਮਿਲਿਆ। ਔਰ ਹੋਰ ਵੀ ਸਾਡੇ ਬਹੁਤ ਸਾਰੇ ਸਾਥੀ ਇੱਥੇ ਹੈਗੇ ਜਿਨ੍ਹਾਂ ਨੇ ਪਾਰਟੀ ਵਾਸਤੇ ਬਹੁਤ ਸੇਵਾ ਕੀਤੀ ਹੈ। ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਵੀ ਮਾਨ ਸਨਮਾਨ ਜ਼ਰੂਰ ਮਿਲੂਗਾ। ਔਰ ਮੈਂ ਇਸ ਮੌਕੇ ਸਾਰੇ, ਇਹ ਚੰਦੂਆ ਜੀ ਦੀ ਚੇਅਰਮੈਨੀ ਨਹੀਂ, ਸਾਰੇ ਵਰਕਰਾਂ ਦੀ ਚੇਅਰਮੈਨੀ ਹੈ। ਸਾਰੇ ਜਿੰਨੇ ਪਾਰਟੀ ਦੇ ਲੰਮੇ ਸਮੇਂ ਤੋਂ ਕੰਮ ਕਰਦੇ ਆਏ ਨੇ, ਉਹਨਾਂ ਦੀ ਜ਼ਿੰਮੇਵਾਰੀ ਇਹਨਾਂ ਨੂੰ ਮਿਲੀ ਹੈ ਔਰ ਮੈਨੂੰ ਪੂਰਾ ਵਿਸ਼ਵਾਸ ਹੈ ਇਹ ਵਧੀਆ ਢੰਗ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ ਔਰ ਮਾਰਕੀਟ ਕਮੇਟੀ ਦੇ ਵਿੱਚ ਜੋ ਵੀ ਇੱਥੇ ਸੁਧਾਰ ਕਰਨ ਵਾਲੇ ਨੇ, ਉਹਨਾਂ ਨੂੰ ਅੱਗੇ ਹੋ ਕੇ ਕੰਮ ਕਰਨਗੇ ਔਰ ਪੂਰੀ ਇਮਾਨਦਾਰੀ ਦੇ ਨਾਲ ਚਾਹੇ ਸਾਡੇ ਆੜ੍ਹਤੀ ਭਰਾ ਨੇ, ਚਾਹੇ ਕਿਸਾਨ ਭਰਾ ਨੇ, ਮਜ਼ਦੂਰ ਭਰਾ ਨੇ, ਸਾਰਿਆਂ ਦੀ ਸੇਵਾ ਕਰਨਗੇ ਔਰ ਸਹਿਯੋਗ ਦੇ ਕੇ ਪੰਜਾਬ ਨੂੰ ਰੰਗਲਾ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਤੁਹਾਡੀ ਦੇਖੋ, ਇਸ ਤਰ੍ਹਾਂ ਹੁੰਦਾ ਹੈ, ਲਾਸਟ ਟਾਈਮ ਜਦੋਂ ਮੈਂ ਦੀਪਕ ਸੂਦ ਜੀ ਨੂੰ ਬਿਠਾਉਣ ਗਿਆ ਸੀ ਚੇਅਰ ਤੇ, ਉਸ ਟਾਈਮ ਸੈਸ਼ਨ ਚੱਲਦਾ ਸੀਗਾ, ਐਮਐਲਏ ਸਾਹਿਬਾ ਨਹੀਂ ਆ ਸਕੇ। ਅੱਜ ਵੀ ਕੋਈ ਉਹਨਾਂ ਦੀ ਮਜਬੂਰੀ ਹੋ ਸਕਦੀ ਹੈ, ਅਦਰਵਾਈਜ਼ ਕੋਈ ਫਰਕ ਵਾਲੀ ਗੱਲ ਨਹੀਂ।
ਉਹ ਬਿਲਕੁਲ ਪਾਰਟੀ ਦੇ ਹੀ, ਪਾਰਟੀ ਨੇ ਹੀ ਚੁਣ ਕੇ ਉਹਨਾਂ ਨੂੰ ਬਣਾਇਆ, ਕੋਈ ਆਪਣੇ ਆਪ ਤਾਂ ਕੋਈ ਬਣ ਨਹੀਂ ਸਕਦਾ। ਪਾਰਟੀ ਨਾਲ ਪੂਰੀ ਤਰ੍ਹਾਂ ਨਾਲ ਨੇ ਪਾਰਟੀ ਦੇ।
ਜਿਹੜਾ ਕਾਰਡ ਬਣਾਇਆ ਜੀ ਤੁਸੀਂ, ਸੁਨੇਹਾ ਲਾਏ ਆ ਵੀ ਅੱਜ ਦੇ ਅਹੁਦਾ ਸੰਭਾਲਣ ਦੇ, ਉਹਦੇ 'ਚ ਨੀਨਾ ਮਿੱਤਲ ਦਾ ਕਿਤੇ ਨਾਂ ਨਹੀਂ ਹੈ ਜੀ, ਅਤੇ ਨਾ ਹੀ ਉਹਨਾਂ ਨੂੰ ਕੋਈ ਸੁਨੇਹਾ ਲੱਗਿਆ ਜਿਹੜਾ ਹੁਣ ਤੱਕ ਦੀ ਸਾਨੂੰ ਰਿਪੋਰਟ ਹੈ ਜੀ, ਅਤੇ ਨਾ ਹੀ ਉਹਨਾਂ ਨੂੰ ਕੋਈ ਕਾਰਡ ਕਾਰਡ 'ਤੇ ਉਹਦਾ ਨਾਂ ਹੈ।
ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ, ਇਹ ਚੰਦੂਆ ਜੀ ਜ਼ਿਆਦਾ ਬੈਟਰ ਦੱਸ ਸਕਦੇ ਨੇ।
ਤੇ ਇਹ ਵੀ ਦੇਖਿਆ ਜਾ ਰਿਹਾ ਕਿ ਜਿੱਥੇ ਐਮਐਲਏ ਸਾਹਿਬ ਚੇਅਰਮੈਨ ਜਿਹੜੇ ਚੇਅਰਮੈਨ ਬਣਾ ਰਹੇ ਆ, ਜਿਵੇਂ ਅੱਜ ਬਣਾਇਆ ਚੰਦੂ ਜੀ ਨੂੰ, ਉੱਥੇ ਮੌਜੂਦ ਨਹੀਂ ਹੈ। ਉੱਥੇ ਥੋੜੇ ਹੀ ਦਿਨ ਦੇ ਬਾਅਦ ਆੜਤੀਆਂ ਦਾ ਤਾਂ ਆੜਤੀਆਂ ਦਾ ਤੇ ਜਿਹੜਾ ਚੇਅਰਮੈਨ ਬਣਾਏ ਗਏ ਆ ਉਹਨਾਂ ਦਾ ਆਪਸੀ ਡਿਸਪਿਊਟ ਸ਼ੁਰੂ ਹੋ ਜਾਂਦਾ ਹੈ ਕਾਫੀ ਵੱਡੇ ਲੈਵਲ ਤੇ, ਤੇ ਉਹ ਜਿਹੜਾ ਹੈਗਾ ਭਗਵੰਤ ਮਾਨ ਜੀ ਦੀ ਉੱਥੇ ਨੌਲੇਜ ਵਿੱਚ ਵੀ ਹੁੰਦਾ ਜੀ।
ਨਹੀਂ, ਸਾਡਾ ਦੇਖੋ ਦੇਖੋ ਜਦੋਂ ਜਦੋਂ ਕੋਈ ਵੀ ਬੰਦਾ ਕੁਰਸੀ ਸੰਭਾਲਦਾ ਨਾ, ਨਵਾਂ ਨਵਾਂ ਚਾਅ ਹੁੰਦਾ ਕੰਮ ਕਰਨ ਦਾ, ਉਹਦੇ ਵਿੱਚ ਕਈ ਵਾਰ ਕਿੱਥੇ ਉਹਨੂੰ ਗਲਤ ਲੱਗਦਾ, ਦੂਜੀ ਧਿਰ ਨੂੰ ਤਕਲੀਫ ਵੀ ਹੁੰਦੀ ਹੈ।
ਇਸ ਤਰ੍ਹਾਂ ਕਿਉਂ ਹੋ ਰਿਹਾ ਇਸ ਤਰ੍ਹਾਂ ਕਿਉਂ ਹੋ ਰਿਹਾ?
ਪਰੰਤੂ ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਕਮੀ ਹੈ ਕਿਤੇ, ਉਹਨੂੰ ਬੈਠ ਕੇ ਪਿਆਰ ਨਾਲ ਹੱਲ ਕੀਤਾ ਜਾਵੇ, ਕਿਉਂਕਿ ਸਾਰੇ ਆਪਾਂ ਇੱਕ ਪਾਰਟ ਹੈ, ਇਸ ਸਮਾਜ ਦਾ ਹਿੱਸਾ ਹੈ। ਕਿਸੇ ਦਾ ਕੋਈ ਆੜ੍ਹਤ ਦਾ ਕੰਮ ਹੈ, ਕਿਸੇ ਦਾ ਕਿਸਾਨੀ ਦਾ ਕੰਮ ਹੈ, ਕੋਈ ਮਜ਼ਦੂਰੀ ਕਰਦਾ, ਕੋਈ ਹੋਰ ਸੇਵਾ ਕਰਦਾ, ਅਸੀਂ ਸਾਰੇ ਇੱਕ ਪਰਿਵਾਰ ਹੀ ਹਾਂ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇੱਕ ਪਰਿਵਾਰ ਦੀ ਤਰ੍ਹਾਂ, ਚਾਹੇ ਐਮ ਐਲ ਏ ਹੈ ਚਾਹੇ ਚੇਅਰਮੈਨ ਹੈ, ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤਾਂ ਹੀ ਪੰਜਾਬ ਤਰੱਕੀ ਕਰੂਗਾ। ਉਹ ਇਸ ਤਰ੍ਹਾਂ ਹੁੰਦਾ ਜਿੱਥੇ ਚਾਰ ਭਾਂਡੇ ਹੁੰਦੇ ਨੇ ਖੜਕਦੇ ਹੀ ਹੁੰਦੇ ਨੇ, ਕੋਈ ਪਰਵਾਹ ਨਹੀਂ, ਪਰੰਤੂ ਸਾਰੇ ਅਸੀਂ ਇੱਕ ਕਾਜ ਵਾਸਤੇ ਇਕੱਠੇ ਹਾਂ ਕਿ ਅਸੀਂ ਪੰਜਾਬ ਨੂੰ ਖੂਬਸੂਰਤ ਬਣਾਉਣਾ, ਰੰਗਲਾ ਬਣਾਉਣਾ।
ਇਹ ਖੜੇ ਆ ਜੀ ਉਹਦੇ।
ਜਿੱਥੇ ਕੋਈ ਕਮੀ ਪੇਸ਼ੀ ਉਹਨੂੰ ਦੂਰ ਕਰਾਂਗੇ ਬੈਠ ਕੇ, ਅਸੀਂ ਆਪਸ ਵਿੱਚ ਬੈਠ ਕੇ ਹੱਲ ਕਰਾਂਗੇ। ਗੱਲ ਇਸ ਤਰ੍ਹਾਂ ਹੈ, ਕਿਸੇ ਤੇ ਵੀ ਉਂਗਲ ਕਰਨੀ ਬੜੀ ਸੌਖੀ ਹੁੰਦੀ ਹੈ। ਮੈਂ ਟਰਾਲੀਆਂ ਦੇ ਮਾਮਲੇ 'ਚ ਕਹਿਣਾ, ਜੇ ਕਿਤੇ ਵੀ ਕੋਈ ਕੰਪਲੇਂਟ ਹੈ ਮੈਨੂੰ ਦੱਸੋ, ਕੋਈ ਹੱਲ ਨਹੀਂ ਹੋਈ ਤਾਂ ਦੱਸੋ। ਕਿਸੇ ਨੇ ਕਿਹਾ ਵੀ ਮੇਰੀ ਟਰਾਲੀ ਚੋਰੀ ਹੋ ਗਈ, ਉਹਦਾ ਮਸਲਾ ਹੱਲ ਨਹੀਂ ਹੋਇਆ ਤਾਂ ਦੱਸੋ। ਉਂਗਲ ਕਰਨੀ ਬੜੀ ਸੌਖੀ ਹੈ, ਮੀਡੀਆ 'ਚ ਗੈਰ ਜ਼ਿੰਮੇਵਾਰਾਨਾ ਤਰੀਕੇ ਨਾਲ ਆਪਾਂ ਜੋ ਮਰਜ਼ੀ ਉਛਾਲੀ ਜਾਈਏ। ਜਿਹੜੀਆਂ ਜਿਹੜੀਆਂ ਖਬਰਾਂ ਨੇ, ਖਬਰਾਂ ਫੈਲਾਉਣ ਨੂੰ ਤਾਂ ਜਿਹਦੇ ਮਰਜ਼ੀ ਫੈਲਾ ਦਿਓ। ਹੁਣ ਵੀ ਜੋ ਫੀਲਡ ਦੇ ਵਿੱਚ ਰੌਲਾ ਪੈ ਰਿਹਾ, ਸਾਰੀ ਪਾਰਟੀ ਟਰਾਲੀ ਚੋਰ ਹੋ ਗਈ। ਸਾਰੀ ਪਾਰਟੀ ਨੇ ਪਿਛਲੇ ਸਮੇਂ 'ਚ ਜੋ ਛੇ ਸੌ ਯੂਨਿਟ ਸਾਰੇ ਪਰਿਵਾਰਾਂ ਦੀ ਬਿਜਲੀ ਮਾਫ ਕੀਤੀ ਆ, ਸਕੂਲਾਂ ਦਾ, ਆਪਣੇ ਹਸਪਤਾਲਾਂ ਦਾ, ਆਪਣੇ ਦੂਜੇ ਟੇਲਾਂ ਤੱਕ ਪਾਣੀ ਪਹੁੰਚਾਉਣ ਦਾ, ਜਾਂ ਪੰਜਾਹ ਹਜ਼ਾਰ ਤੋਂ ਚੁਰੰਜਾ ਹਜ਼ਾਰ ਲੋਕਾਂ ਨੂੰ ਨੌਕਰੀ ਦੇਣ ਦਾ ਕੰਮ ਕੀਤਾ, ਉਹ ਕਿਸੇ ਗਿਣਤੀ 'ਚ ਨਹੀਂ। ਜਿਹੜੇ ਐਕਚੁਅਲੀ ਸਾਡੀ ਪ੍ਰਵਿਰਤੀ ਬਣ ਗਈ ਕਿ ਅਸੀਂ ਨੈਗੇਟਿਵ ਗੱਲ ਨੂੰ ਜ਼ਿਆਦਾ ਉਛਾਲਦੇ ਹਾਂ। ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਸ਼ਾਬਾਸ਼ ਵੀ ਦੇਣੀ ਸਿੱਖੋ, ਤਾਂ ਕਿ ਹੋਰ ਲੋਕਾਂ ਵੀ ਉਤਸ਼ਾਹਤ ਹੋ ਕੇ ਚੰਗੇ ਕੰਮ ਕਰਨ। ਮੈਂ ਤਾਂ ਤੁਹਾਨੂੰ ਸਾਫ਼ ਕਹਿਣਾ ਵੀ ਹਰ ਪਰਫੈਕਟ ਕੋਈ ਨਹੀਂ ਹੁੰਦਾ, ਹਰ ਬੰਦੇ 'ਚ ਕਮੀਆਂ ਨੇ, ਹੋ ਸਕਦਾ ਮੇਰੇ 'ਚ ਸਭ ਤੋਂ ਵੱਧ ਹੋਣ, ਪਰੰਤੂ ਜਦੋਂ ਆਪਾਂ ਰਲ ਮਿਲ ਕੇ ਬੈਠਦੇ ਹਾਂ, ਉਹਨੂੰ ਹੱਲ ਕਰਨ ਦੀ ਨੀਅਤ ਹੋਵੇ, ਸਭ ਹੱਲ ਹੋ ਜਾਂਦਾ। ਕੋਈ ਸਾਡਾ ਝਗੜਾ ਨਹੀਂ ਕਿਸੇ ਨਾਲ। ਨੀਨਾ ਜੀ ਸਾਡੇ ਐਮ ਐਲ ਏ ਨੇ, ਅਸੀਂ ਉਹ ਬਣਾਏ ਨੇ, ਸਾਡੇ ਸਤਿਕਾਰਯੋਗ ਨੇ ਤੇ ਹਮੇਸ਼ਾ ਪਾਰਟੀ ਨਾਲ ਮਿਲ ਕੇ ਚੱਲਣਗੇ, ਕੋਈ ਪਾਰਟੀ ਤੋਂ ਬਾਹਰ ਨਹੀਂ ਜਾਊਗਾ।
ਅ, ਮੈਂ ਧੰਨਵਾਦੀ ਹਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਸਾਡੇ ਮੰਡੀ ਬੋਰਡ ਪੰਜਾਬ ਦੇ ਅ, ਚੇਅਰਮੈਨ ਹਰਚੰਦ ਸਿੰਘ ਬਰਛੜ ਜੀ, ਜਿਨ੍ਹਾਂ ਨੇ ਮੈਨੂੰ ਐ- ਐਡੀ ਵੱਡੀ ਜ਼ਿੰਮੇਵਾਰੀ ਦਿੱਤੀ। ਆਮ ਵਰਕਰ, ਆਮ ਘਰਾਂ ਚੋਂ ਉੱਠੇ ਹੋਏ ਅ, ਜਿਹੜੇ ਲੋਕਾਂ ਨੂੰ ਇਹ ਆਮ ਆਦਮੀ ਪਾਰਟੀ ਹੈ ਜਿਹੜੀ ਮਾਣ ਦਿੰਦੀ ਹੈ, ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਇੰਨਾ ਨੋਟੀਫਿਕੇਸ਼ਨ ਲੇਟ ਹੋਣ ਦਾ ਕਾਰਨ ਕੀ ਹੈ?
ਕੁਝ ਟੈਕਨੀਕਲ ਗੱਲਾਂ ਸੀਗੀਆਂ, ਸਾਡੇ ਇਕੱਠੇ ਬਾਈ ਤੇਈ ਬੰਦਿਆਂ ਦੇ ਨੋਟੀਫਿਕੇਸ਼ਨ ਹੋਣੇ ਸੀ, ਤਾਂ ਉਹਨਾਂ ਦੀ ਵੈਰੀਫਿਕੇਸ਼ਨਾਂ ਨੂੰ ਟਾਈਮ ਲੱਗਿਆ, ਤਾਂ ਕਰਕੇ ਇਹ ਟਾਈਮ ਲੱਗਿਆ, ਅਦਰਵਾਈਜ਼ ਤਾਂ ਕੋਈ ਦਿੱਕਤ ਨਹੀਂ।
ਤੇ ਅੱਜ ਜਿਹੜਾ ਕਾਰਡ ਛਪਿਆ ਹੈ ਜੀ ਇਨਵੀਟੇਸ਼ਨ ਦਾ, ਤੇ ਮੈਡਮ ਨੀਨਾ ਮਿੱਤਲ ਦੀ ਕੋਈ ਫੋਟੋ ਨਹੀਂ ਹੈ ਤੇ ਮੈਡਮ ਵੀ ਉਰੇ ਮੌਜੂਦ ਨਹੀਂ ਹੈ, ਕੀ ਕਾਰਨ ਕੀ ਹੈ?
ਅ, ਮੇਰੀ ਕੱਲ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ, ਮੈਂ ਦੋ ਵਾਰ ਫੋਨ ਕੀਤਾ ਉਹਨਾਂ ਨੂੰ ਤੇ ਉਹਨਾਂ ਦੇ ਕੁਝ ਰੁਝੇਵੇਂ ਆ ਆਪਣੇ, ਜਿਹਦੇ ਕਰਕੇ ਉਹ ਨਹੀਂ ਆ ਸਕੇ।
ਠੀਕ ਹੈ।
ਤੇ ਵੈਸੇ ਸਾਰੀ ਪਾਰਟੀ ਸਾਡੀ ਇਕਮੁੱਠ ਹੈ ਤੇ ਉਹ ਸਾਡੇ ਐਮਐਲਏ ਨੇ, ਉਹਨਾਂ ਦੇ ਆਪਣੇ ਕੰਮ ਨੇ ਔਰ ਮੰਡੀ ਦੇ ਜਿਹੜੇ ਕੰਮ ਹੈ ਉਹ ਅਸੀਂ ਇੱਥੇ।
ਕਿਸ ਤਰ੍ਹਾਂ ਦੇਖੋਗੇ ਮੰਡੀ ਨੂੰ, ਕਿਉਂਕਿ ਅ, ਐਲਾਨ ਹੋਏ ਨੂੰ ਕਾਫੀ ਦਿਨ ਹੋ ਗਏ, ਤੁਸੀਂ ਮੰਡੀ 'ਚ ਲਗਾਤਾਰ ਦੌਰੇ ਵੀ ਕਰ ਰਹੇ ਹੋ, ਕੀ ਦੇਖਿਆ ਮੰਡੀ ਦੇ ਵਿੱਚ ਕੀ ਕਮੀਆਂ ਹੈਗੀਆਂ ਪਿਛਲੀ ਸਰਕਾਰਾਂ ਦੇ ਵਿੱਚ ਰਹਿ ਗਈਆਂ ਜਿਹੜੀ ਤੁਸੀਂ ਪੂਰੀ ਕਰੋਗੇ ਆਉਣ ਵਾਲੇ ਸਮੇਂ 'ਚ?
ਅ, ਜਦੋਂ ਦੀ ਮੇਰਾ ਨੋਟੀਫਿਕੇਸ਼ਨ ਤੋਂ ਪਹਿਲਾਂ ਅਨਾਉਂਸ ਹੋਈ ਹੈ, ਇੱਥੇ ਸੈਕਟਰੀ ਸਾਡੇ ਗੁਰਨਾਮ ਜੀ ਨੇ, ਮੈਂ ਇਹਨਾਂ ਦੇ ਸੰਪਰਕ 'ਚ ਸੀਗਾ। ਇੱਕ ਦੋ ਜਗ੍ਹਾ ਜਿੱਥੇ ਵੀ ਲੋੜ ਪਈ, ਕਿਤੇ ਲਾਈਟਾਂ ਦੀ ਲੋੜ ਸੀ, ਕਿਤੇ ਪਾਣੀ ਦੇ ਪ੍ਰਬੰਧਾਂ ਦੀ ਲੋੜ ਸੀ, ਕਿਤੇ ਬਾਰਦਾਨੇ ਦੀ, ਤਾਂ ਮੇਰੇ ਇਹਨਾਂ ਦੇ ਨਾਲ ਤਾਲਮੇਲ ਸੀਗਾ। ਔਰ ਇਸ ਵਾਰ ਬਹੁਤ ਵਧੀਆ ਅ, ਕਿਸਾਨਾਂ ਦੀ ਜਿਹੜੀ ਫਸਲ ਚੱਕੀ ਗਈ ਹੈ ਪੂਰੇ ਪੰਜਾਬ 'ਚੋਂ ਹੀ, ਜਿੱਥੇ ਉੱਥੇ ਬਨੂੜ 'ਚ ਵੀ ਕਿਤੇ ਵੀ ਕੋਈ ਕੰਪਲੇਂਟ ਨਹੀਂ ਆਈ, ਕਿਤੇ ਵੀ ਕੋਈ ਦਿੱਕਤ ਨਹੀਂ ਆਈ। ਇੱਕ ਦੋ ਵਾਰੀ ਮੈਨੂੰ ਬਾਰਦਾਨੇ ਦੀ ਥੋੜ੍ਹੀ ਜਿਹੀ ਕਿਤੇ ਇੱਕ ਦੋ ਏਜੰਸੀ ਤੋਂ ਪ੍ਰੋਬਲਮ ਆਈ ਹੈ ਤੇ ਮੈਂ ਉਹਨਾਂ ਨਾਲ ਗੱਲ ਕੀਤੀ ਹੈ ਔਰ ਬਹੁਤ ਇਸ ਵਾਰ ਕਿਸਾਨ ਖੁਸ਼ ਹੈ, ਨਾਲ ਦੀ ਨਾਲ ਪੇਮੈਂਟਾਂ ਹੋ ਰਹੀਆਂ ਨੇ, ਨਾਲ ਦੀ ਨਾਲ ਉਹਨਾਂ ਦੀ ਫਸਲ ਚੱਕੀ ਜਾ ਰਹੀ ਹੈ।
ਠੀਕ, ਹਾਂਜੀ ਹਾਂਜੀ।
ਚਲੋ।